ਅੱਜ ਅਸੀਂ ਕੁਝ ਵਕਤ ਪਹਿਲਾਂ ਹੀ ਪੰਜਾਬ ਦੇ ਵਿੱਚ ਜੋ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਚਰਚਿਤ ਮਾਮਲਾ ਹੈ, ਬਾਬਾ ਗੁਰਵਿੰਦਰ ਸਿੰਘ ਖੇੜੀ, ਉਹਨਾਂ ਦਾ ਇੱਕ ਇੰਟਰਵਿਊ ਚਲਵਾਇਆ ਔਰ ਉਸ ਇੰਟਰਵਿਊ ਦੇ ਵਿੱਚ ਉਹ ਵਾਰ-ਵਾਰ ਇੱਕ ਸੀਸੀਟੀਵੀ ਫੁਟੇਜ ਦਾ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ। ਤਾਂ ਉਹ ਫੁਟੇਜ ਹੈ ਜਿਹੜੀ ਸ਼ਾਮ ਨੂੰ ਹੀ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਪ੍ਰਕਾਸ਼ਿਤ ਕੀਤੀ ਜਾਂਦੀ ਹੈ, ਪਬਲਿਸ਼ ਕੀਤੀ ਜਾਂਦੀ ਹੈ, ਉਹ ਖਬਰ ਹੈ ਜਿਹੜੀ ਚਲਾਈ ਜਾਂਦੀ ਹੈ। ਤਾਂ ਦੋਵੇਂ ਪੱਖ ਸੀ, ਝਗੜਾ ਸੀਗਾ ਜਿਹੜਾ ਬਾਬਾ ਗੁਰਵਿੰਦਰ ਸਿੰਘ ਦੇ ਗੁਰਵਿੰਦਰ ਸਿੰਘ ਜਿਹੜੇ ਖੇੜੀ ਨੇ, ਜਿਨ੍ਹਾਂ ਨੂੰ ਲੋਕ ਬਾਬਾ ਕਹਿੰਦੇ ਨੇ ਜਾਂ ਇਹਨਾਂ ਦਾ ਇੱਕ ਜਗ੍ਹਾ ਡੇਰਾ ਕੁਛ ਖੇੜੀ ਜੱਟਾਂ ਪਿੰਡ ਹੈ ਜੋ ਪਟਿਆਲੇ ਦੇ ਵਿੱਚ, ਉੱਥੇ ਜਿਹੜਾ ਪਿੰਡ ਹੈ ਇਹ, ਉੱਥੇ ਰਹਿੰਦੇ ਨੇ ਆਪਣਾ ਔਰ ਆਪਣਾ ਜਿਹੜਾ ਆਪਣਾ ਕੰਮਕਾਰ ਆ ਜਿਹੜਾ ਉੱਥੇ ਕਰਦੇ ਨੇ, ਜੋ ਵੀ ਇਹਨਾਂ ਦਾ ਘੋੜਿਆਂ ਦਾ ਬਿਜ਼ਨਸ ਹੈ ਜਾਂ ਕੁਛ ਵੀ ਹੈ। ਤਾਂ ਇਹਨਾਂ ਦੇ ਜਿਹੜੇ ਸੱਸ ਨੇ ਕੁਛ ਕੁਛ ਮਹੀਨੇ ਪਹਿਲਾਂ ਹੀ, ਕੁਛ ਟਾਈਮ ਪਹਿਲਾਂ ਹੀ ਜਿਹੜਾ ਇਹਨਾਂ ਆਪਣੀ ਉਹਨਾਂ ਨੇ ਬੇਟੀ ਦਾ ਵਿਆਹ ਕੀਤਾ ਸੀ ਔਰ ਮੈਟਰੀਮਨੀਅਲ ਜਿਹੜਾ ਵਿਆਹ ਨੂੰ ਲੈ ਕੇ, ਤਲਾਕ ਨੂੰ ਲੈ ਕੇ ਜਾਂ ਜਿਹੜੇ ਵਿਆਹ ਦੇ ਵਿੱਚ ਡਿਸਪਿਊਟ ਰੌਲੇ ਹੁੰਦੇ ਨੇ, ਤਾਂ ਉਹੀ ਇਹਨਾਂ ਦਾ ਰੌਲਾ ਸੀ। ਤਾਂ ਰੌਲਾ ਇਸ ਕਦਰ ਵਧਿਆ, ਪੂਰੇ ਪੰਜਾਬ ਦੇ ਮੀਡੀਆ ਅਦਾਰਿਆਂ ਦੀ ਨਜ਼ਰ ਇਸ ਤੇ ਬਣ ਗਈ, ਕਿਉਂਕਿ ਪੂਰੇ ਪੰਜਾਬ ਦੇ ਲੋਕਾਂ ਦੀ ਨਜ਼ਰ ਇਸ ਖਬਰ ਤੇ ਬਣ ਗਈ ਤੇ ਉਹ ਖਬਰ ਅਸੀਂ ਤੁਹਾਡੇ ਤੱਕ ਲੈ ਕੇ ਵੀ ਆਏ, ਹਰ ਪੱਖ ਲੈ ਕੇ ਆਏ। ਗੁਰਵਿੰਦਰ ਸਿੰਘ ਖੇੜੀ, ਉਹਨਾਂ ਦੀ ਸੱਸ ਦਾ ਕੀ ਕਹਿਣਾ ਔਰ ਗੁਰਵਿੰਦਰ ਸਿੰਘ ਖੇੜੀ ਦਾ ਕੀ ਕਹਿਣਾ। ਤਾਂ ਹੁਣ ਇੱਥੇ ਇੱਕ ਮਾਮਲਾ ਹੋਰ, ਇੱਕ ਨਵਾਂ ਖੁਲਾਸਾ, ਇੱਕ ਵੱਡਾ ਖੁਲਾਸਾ ਸ਼ਾਮ ਨੂੰ ਹੋ ਜਾਂਦਾ, ਜਿਸ ਦਾ ਜ਼ਿਕਰ ਸਾਡੀ ਇੰਟਰਵਿਊ ਦੇ ਵਿੱਚ ਉਹ ਕਰ ਰਹੇ ਸੀ। ਸਾਡਾ ਕੋਈ ਓਪੀਨੀਅਨ ਜਾਂ ਕੋਈ ਜੱਜਮੈਂਟ ਦੇਣਾ ਨਹੀਂ ਹੈ, ਅਸੀਂ ਸਿਰਫ ਤੁਹਾਡੇ ਤੱਕ ਇਨਫੋਰਮੇਸ਼ਨ ਹੈ ਜਿਹੜੀ ਸਾਂਝੀ ਕਰ ਰਹੇ ਹਾਂ। ਕਈ ਵਾਰੀ ਹੁੰਦਾ ਕਿ ਜੋ ਪਹਿਲੀ ਵਾਰ ਵਿਕਟਿਮ ਸਾਹਮਣੇ ਆਉਂਦਾ ਤਾਂ ਲੋਕ ਉਹਨੂੰ ਕਹਿੰਦੇ ਨੇ ਕਿ ਉਹ ਸਿੰਪਥੀ ਦੇ ਲਈ ਸਾਹਮਣੇ ਆ ਗਿਆ। ਹੋ ਸਕਦਾ ਕਿ ਉਸ ਦੇ ਪਿੱਛੇ ਵੀ ਬਹੁਤ ਸਾਰੇ ਕਾਰਨ ਹੋਣ ਤਾਂ ਉਹ ਲੋਕਾਂ ਦੇ ਸਾਹਮਣੇ ਆਇਆ। ਫਿਰ ਦੂਜਾ, ਜਦੋਂ ਸਾਹਮਣੇ ਵਾਲੀ ਧਿਰ ਆਪਣਾ ਕੋਈ ਪੱਖ ਲੈ ਕੇ ਆਉਂਦੀ ਹੈ ਜਾਂ ਉਸ ਦੇ ਨਾਲ ਜੁੜਿਆ ਕੋਈ ਪੱਖ ਸਾਹਮਣੇ ਆਉਂਦਾ, ਤਾਂ ਫਿਰ ਉਹ ਵੀ ਸਾਫ਼ ਕਰਦਾ ਕਿ ਆਖਰ ਅਸਲੀ ਵਿਕਟਮ ਕੌਣ ਹੈ, ਕਿ ਕੀ ਦੋਨੇ ਧਿਰਾਂ ਵਿਕਟਮ ਨੇ, ਦੋਨੇ ਧਿਰਾਂ ਦਾ ਕਸੂਰ ਹੈ, ਦੋਨੇ ਧਿਰਾਂ ਹੀ ਨਿਰਦੋਸ਼ ਨੇ। ਜੇ ਦੋਨੇ ਧਿਰਾਂ ਨਿਰਦੋਸ਼ ਨੇ ਤਾਂ ਫਿਰ ਜ਼ਰੂਰੀ ਹੈ ਕਿ ਝਗੜੇ ਦੀ ਕੋਈ ਵਜ੍ਹਾ ਹੋਏਗੀ। ਦੋਨੇ ਧਿਰਾਂ ਹੀ ਦੋਸ਼ੀ ਨੇ ਤਾਂ ਫਿਰ ਵੀ ਜ਼ਰੂਰੀ ਹੈ ਕੋਈ ਝਗੜੇ ਦੀ ਵਜ੍ਹਾ ਜ਼ਰੂਰ ਹੋਏਗੀ। ਤਾਂ ਝਗੜੇ ਦੀ ਵਜ੍ਹਾ ਜ਼ਰੂਰ ਹੈ, ਝਗੜੇ ਦੀ ਵਜ੍ਹਾ ਇਹੀ ਹੈ ਕਿ ਜੋ ਮੈਟਰੀਮੋਨੀਅਲ ਡਿਸਪਿਊਟ ਹੈ ਜਿਹੜਾ ਚੱਲ ਰਿਹਾ ਗੁਰਿੰਦਰ ਸਿੰਘ ਖੇੜੀ ਦਾ ਉਹਨਾਂ ਦੇ ਸਹੁਰਾ ਪਰਿਵਾਰ ਦੇ ਨਾਲ। ਤਾਂ ਉਹ ਹੁਣ ਪਰਿਵਾਰਾਂ ਦੇ ਰੌਲੇ ਨੇ, ਪਰਿਵਾਰਾਂ ਦੇ ਝਗੜੇ ਨੇ, ਬਹੁਤ ਸਾਰੇ ਝਗੜੇ ਵੱਧਦੇ ਵੱਧਦੇ ਵੱਧ ਵੀ ਜਾਂਦੇ ਨੇ ਔਰ ਬਹੁਤ ਸਾਰੇ ਝਗੜੇ ਘਟਦੇ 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 ਸਿਮਟ ਵੀ ਜਾਂਦੇ ਨੇ। ਤਾਂ ਬਹੁਤ ਜਿਹਦੇ ਵਿੱਚ ਜਿਹੜੇ ਸਿਆਣੇ ਬੰਦੇ ਜਦੋਂ ਕਿਸੇ ਮਾਮਲਿਆਂ ਦੇ ਵਿੱਚ ਪੈ ਜਾਂਦੇ ਨੇ ਤਾਂ ਅਜਿਹੇ ਰੌਲੇ ਨਿਬੜ ਜਾਂਦੇ ਨੇ। ਤਲਾਕਾਂ ਦੇ ਬਹੁਤ ਸਾਰੇ ਮਾਮਲੇ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਔਰ ਇਹ ਵੀ ਉਸੇ ਤਰ੍ਹਾਂ ਦਾ ਮਾਮਲਾ। ਔਰ ਤਲਾਕਾਂ ਦੇ ਬਹੁਤ ਸਾਰੇ ਮਾਮਲੇ ਜਿਹੜੇ ਪਿੰਡਾਂ ਦੇ ਵਿੱਚ ਬਜ਼ੁਰਗ ਘਰਾਂ ਦੇ ਵਿੱਚ ਕਿਤੇ ਮੀਆਂ ਬੀਬੀ ਦਾ ਕੋਈ ਝਗੜਾ ਹੁੰਦਾ ਸੀ ਤਾਂ ਅਕਸਰ ਉਹਨਾਂ ਨੂੰ ਉਹ ਨਿਬੇੜ ਵੀ ਦਿਆ ਕਰਦੇ ਸੀ। ਜਦੋਂ ਕਿਤੇ ਜੁਆਇੰਟ ਫੈਮਿਲੀ ਦਾ ਜਿਹੜਾ ਕੰਸੈਪਟ ਹੁੰਦਾ ਸੀ ਜੁਆਇੰਟ ਫੈਮਿਲੀ ਦਾ, ਜਿਹੜਾ ਜਿਹੜਾ ਇਕੱਠੇ ਸਾਰੇ ਪਰਿਵਾਰ ਇਕੱਠੇ ਰਹਿੰਦੇ ਸੀ। ਤਾਂ ਹੁਣ ਜ਼ਿਕਰ ਕਰਦੇ ਹਾਂ ਬਾਬਾ ਗੁਰਵਿੰਦਰ ਸਿੰਘ ਖੇੜੀ ਦਾ। ਬਾਬਾ ਗੁਰਵਿੰਦਰ ਸਿੰਘ ਖੇੜੀ ਜਿਹੜੀ ਫੁਟੇਜ ਦਾ ਜ਼ਿਕਰ ਕਰ ਰਹੇ ਨੇ, ਜਿਹੜੀ ਫਤਿਹਗੜ੍ਹ ਸਾਹਿਬ ਦੀ ਫੁਟੇਜ ਹੈ, ਸੀਸੀਟੀਵੀ ਫੁਟੇਜ ਹੈ, ਤਾਂ ਉਹ ਫੁਟੇਜ ਸਾਡੇ ਕੋਲੇ ਆ ਚੁੱਕੀ ਹੈ। ਤਾਂ ਅਸੀਂ ਉਹ ਫੁਟੇਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਾਬਾ ਗੁਰਵਿੰਦਰ ਸਿੰਘ ਖੇੜੀ ਜੋ ਕਹਿ ਰਹੇ ਨੇ ਕਿ ਫਤਿਹਗੜ੍ਹ ਸਾਹਿਬ ਦੀ ਮਾਤਾ ਗੁਜਰੀ ਕਲੋਨੀ 'ਚ ਜਦੋਂ ਬਾਬਾ ਗੁਰਵਿੰਦਰ ਖੇੜੀ ਜੱਟਾਂ ਅਤੇ ਉਸ ਦੇ ਸਹੁਰਿਆਂ ਵਿਚਾਲੇ ਹੋਏ ਝਗੜੇ 'ਚ ਬੀਤੀ ਦਿਨੀ ਗੁਰਵਿੰਦਰ ਸਿੰਘ ਦੀ ਸੱਸ ਦੇ ਬਿਆਨਾਂ ਤੇ ਬਾਬਾ ਗੁਰਵਿੰਦਰ ਸਿੰਘ ਤੇ ਉਸ ਦੇ ਰਿਸ਼ਤੇਦਾਰ ਪ੍ਰਭ ਦੀਪ ਸਿੰਘ ਅਤੇ ਪੰਜ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਪੁਲਿਸ ਨੇ ਅੱਜ ਜ਼ਖਮੀ ਬਾਬਾ ਗੁਰਵਿੰਦਰ ਸਿੰਘ ਦੇ ਬਿਆਨਾਂ ਤੇ ਕਾਰਵਾਈ ਕਰਦੇ ਹੋਏ ਜਿਹੜੀ punjab police ਨੇ ਬੜੀ ਸਖਤੀ ਦੇ ਨਾਲ ਕਾਰਵਾਈ ਕੀਤੀ, ਕਿਉਂਕਿ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀ ਔਰ ਇਸ ਤੇ ਜਿਹੜਾ ਵੱਡਾ ਪੱਖ punjab police ਹੀ ਸਾਹਮਣੇ ਲੈ ਕੇ ਆਈ ਹੈ। ਤਾਂ ਸਖਤੀ ਨਾਲ ਕਾਰਵਾਈ ਕਰਦਿਆਂ ਆ ਜਿਹੜਾ ਗੁਰਵਿੰਦਰ ਸਿੰਘ ਦੇ ਜੀਜਾ ਮਨਜੋਤ ਸਿੰਘ ਤੋਂ ਇਲਾਵਾ ਉਸ ਦੇ ਦੋਸਤਾਂ ਸਤਵੀਰ, ਜਸਪਾਲ ਤੇ ਆਈ ਅਣਪਛਾਤੇ ਵਿਅਕਤੀਆਂ ਖਿਲਾਫ ਜਿਹੜਾ ਮਾਮਲਾ ਪਹਿਲਾਂ ਦਰਜ ਹੋਇਆ ਸੀ। ਤਾਂ ਹੁਣ ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਜ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਗੁਰਵਿੰਦਰ ਸਿੰਘ ਦੇ ਰਿਸ਼ਤੇਦਾਰ ਪ੍ਰਭਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਦੂਜੀ ਧਿਰ ਦੇ ਸਤਵੀਰ ਸਿੰਘ ਤੇ ਜਸਪਾਲ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ। ਤਾਂ ਹੁਣ ਇਹ ਪਰਚਾ ਜਿਹੜਾ ਇੱਕ ਤਰਫਾ ਸੀਗਾ, ਹੁਣ ਇਹ ਪਰਚਾ ਕ੍ਰਾਸ ਹੋ ਚੁੱਕਿਆ। ਤਾਂ ਹੁਣ ਇਸ ਕ੍ਰਾਸ ਪਰਚੇ ਦੇ ਵਿੱਚ ਜਿਹੜਾ ਸਾਹਮਣੇ ਆਈ ਫੁਟੇਜ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਾਬਾ ਗੁਰਵਿੰਦਰ ਸਿੰਘ ਜਿਨ੍ਹਾਂ ਨੂੰ ਕਹਿੰਦੇ ਨੇ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ, ਗੁਰਵਿੰਦਰ ਸਿੰਘ ਦੇ ਉੱਪਰ ਕਾਰ ਚੜਾਉਣ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ। ਤਾਂ ਕਾਰ ਪਿੱਛੋਂ ਆਉਂਦੀ ਹੈ ਤੇਜ਼ ਰਫ਼ਤਾਰ ਸਪੀਡ ਦੇ ਨਾਲ ਔਰ ਪੁਲਿਸ ਨੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਕੇ ਇਹ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਸਾਹਮਣੇ ਲੈ ਕੇ ਆਂਦੀ ਹੈ। ਡੀਐਸਪੀ ਸੁਖਨਾਜ ਸਿੰਘ ਉਹਨਾਂ ਨੇ ਵੀ ਜਿਹੜਾ ਸੰਬੋਧਨ ਕੀਤਾ। ਸੁਖਨਾਜ ਸਿੰਘ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਾਂਗੇ, ਡੀਐਸਪੀ ਫਤਿਹਗੜ੍ਹ ਸਾਹਿਬ ਨੇ, ਔਰ ਉਹਨਾਂ ਨੇ ਵੀ ਇਹ ਜਿਹੜਾ ਪੱਖ ਹੈ ਸਪਸ਼ਟ ਕਰ ਦਿੱਤਾ ਇਸ ਫੁਟੇਜ ਦੇ ਨਾਲ ਜੁੜਿਆ ਹੋਇਆ। ਤੇ ਇਸ ਫੁਟੇਜ ਦੇ ਵਿੱਚ ਹਸਪਤਾਲ ਦੇ ਸਾਹਮਣੇ ਖੜੇ ਹੁੰਦੇ ਨੇ ਗੁਰਵਿੰਦਰ ਸਿੰਘ ਔਰ ਉਸ ਦੇ ਉਹਨਾਂ ਦੇ ਉੱਪਰ ਕਾਰ ਪਿੱਛੋਂ ਚੜਾਉਂਦੇ ਨਜ਼ਰ ਆਉਂਦੇ ਨੇ ਜਿਹੜੇ ਲੋਕ, ਉਹਨਾਂ ਤੇ ਮਾਮਲਾ ਵੀ ਦਰਜ ਕੀਤਾ ਗਿਆ। ਤੇ ਲੜਾਈ ਤੋਂ ਬਾਅਦ ਜਦੋਂ ਗੁਰਵਿੰਦਰ ਸਿੰਘ ਆਪਣੇ ਸਾਥੀਆਂ ਸਮੇਤ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਉਣ ਲਈ ਪਹੁੰਚੇ ਤਾਂ ਸਿਵਲ ਹਸਪਤਾਲ ਦੇ ਬਾਹਰ ਖੜੇ ਖੜੇ ਸਨ, ਬਾਹਰ ਹੀ ਖੜੇ ਸਨ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ। ਤਾਂ ਇਸ ਦੌਰਾਨ ਗੁਰਵਿੰਦਰ ਸਿੰਘ ਦਾ ਜੀਜਾ ਮਨਜੋਤ ਸਿੰਘ ਤੇ ਹੋਰ ਵੀ ਨਾਲ ਸੀਗੇ। ਇੱਕ ਤੇਜ਼ ਕਾਰ ਉਸ ਨੇ ਸੜਕ ਤੇ ਖੜੇ ਗੁਰਵਿੰਦਰ ਸਿੰਘ ਦੇ ਉੱਪਰ ਕਾਰ ਚੜਾ ਦਿੱਤੀ। ਤਾਂ ਉਸਨੇ ਸੜਕ ਤੇ ਖੜੇ ਗੁਰਵਿੰਦਰ ਸਿੰਘ ਦੇ ਉੱਪਰ ਜਦੋਂ ਕਾਰ ਚੜਾਈ ਤਾਂ ਉਹ ਜ਼ਖਮੀ ਹੋ ਗਏ। ਫਿਰ ਗੁਰਵਿੰਦਰ ਸਿੰਘ ਨੇ ਛਾਲ ਮਾਰੀ ਤਾਂ ਬੋਰਡ ਦੇ ਉੱਪਰੋਂ ਦੀ ਓੜ ਦੇ ਪਿੱਛੇ ਡਿੱਗੇ, ਜਿਸ ਤਰ੍ਹਾਂ ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤਾਂ ਇਸ ਦੇ ਨਾਲ ਉਹਨਾਂ ਨੂੰ ਸੱਟਾਂ ਲੱਗੀਆਂ ਤੇ ਇਸ ਦੇ ਆਧਾਰ ਤੇ ਜਿਹੜਾ ਪੁਲਿਸ ਨੇ ਕ੍ਰਾਸ ਕੇਸ ਆ ਜਿਹੜਾ ਦਾਖਲ ਕਰਿਆ। ਫਿਰ ਵੀ ਉਹਨਾਂ ਦੇ ਮਗਰ ਕੋਈ ਭੀੜ ਭੱਜਦੀ ਨਜ਼ਰ ਆਉਂਦੀ ਹੈ, ਉੱਠ ਖੜੇ ਹੁੰਦੇ ਨੇ ਜਦੋਂ ਸਾਹਮਣੇ ਤੋਂ ਕਾਰ ਆ ਰਹੀ ਹੁੰਦੀ ਹੈ, ਤੁਸੀਂ ਤਸਵੀਰ ਦੇਖ ਰਹੇ ਹੋਵੋਗੇ।
ਔਰ ਸਾਹਮਣੇ ਤੋਂ ਕਾਰ ਆਉਣ ਤੋਂ ਬਾਅਦ ਜਿਹੜਾ ਜਦੋਂ ਉਹਨਾਂ ਤੇ ਕਾਰ ਵੱਜਦੀ ਹੈ ਤਾਂ ਬਿਲਕੁਲ ਪਲਟਾ ਕੇ ਆ ਜਿਹੜਾ ਸਿੱਟ ਦਿੰਦੀ ਹੈ ਗੁਰਵਿੰਦਰ ਸਿੰਘ ਨੂੰ। ਤਾਂ ਇਹ ਸੀਸੀਟੀਵੀ ਫੁਟੇਜ ਦਾ ਉਹ ਵਾਰ-ਵਾਰ ਜਿਹੜੀ ਸਾਡੀ ਇੰਟਰਵਿਊ ਦੇ ਵਿੱਚ ਜ਼ਿਕਰ ਕਰ ਰਹੇ ਸੀ। ਤਾਂ ਹੁਣ ਸਾਡੀ ਇੰਟਰਵਿਊ ਵੀ ਜਿਹੜੀ ਆਨਲਾਈਨ ਚੱਲ ਰਹੀ ਹੈ, ਇਹ ਖਬਰ ਵੀ ਜ਼ਾਹਰ ਹੈ ਕੁਝ ਮਿੰਟਾਂ ਦੇ ਬਾਅਦ ਤੁਹਾਡੇ ਤੱਕ ਹੈ ਜਿਹੜੀ ਉਹ ਆਨਲਾਈਨ ਹੋਵੇਗੀ। ਅਸੀਂ ਇਸ ਨੂੰ ਰਿਕਾਰਡ ਕਰਕੇ ਜਲਦੀ ਹੀ ਤੁਹਾਡੇ ਸਾਹਮਣੇ ਆਨਲਾਈਨ ਜਿਹੜਾ ਪੇਸ਼ ਕਰ ਦਿਆਂਗੇ। ਲਾਈਵ ਤੁਸੀਂ ਇਸ ਨੂੰ scroll punjab ਟੀਵੀ ਤੇ ਦੇਖੋਗੇ। ਔਰ ਇਸ ਮਾਮਲੇ ਦੇ ਵਿੱਚ ਹੁਣ ਅਸੀਂ ਗੱਲ ਕਰੀਏ ਡੀਐਸਪੀ ਸੁਖਨਾਜ ਸਿੰਘ ਕੀ ਕਹਿ ਰਹੇ ਨੇ, ਤਾਂ ਡੀਐਸਪੀ ਸੁਖਨਾਜ ਸਿੰਘ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਉਹੀ ਤੁਹਾਨੂੰ ਸੁਣਾਉਂਦੇ ਹਾਂ। ਔਰ ਉਸ ਤੋਂ ਪਹਿਲਾਂ ਜ਼ਰੂਰ ਜਿਹੜੀ ਤਹਿ ਤੱਕ ਜਾਣ ਦੀ ਗੱਲ ਹੁੰਦੀ ਹੈ ਕਿ ਮੀਡੀਆ ਕਿਉਂ ਹਰ ਮਾਮਲੇ ਦੇ ਤਹਿ ਤੱਕ ਜਾ ਕੇ ਤੁਹਾਡੇ ਤੱਕ ਜਿਹੜੇ ਪੱਖ ਆ ਉਹ ਲੈ ਕੇ ਆਉਂਦਾ, ਕਿਉਂਕਿ ਸਾਡੀ ਅਸੀਂ ਖਬਰ ਦਿਖਾਉਣ ਦੀ ਜ਼ਿੰਮੇਵਾਰੀ ਨਹੀਂ ਹੈ, ਅਸੀਂ ਖਬਰ ਦਾ ਹਰ ਪੱਖ ਦਿਖਾਉਣ ਦੀ ਰਿਸਪੌਂਸਿਬਿਲਟੀ ਲੈ ਕੇ ਚੱਲਦੇ ਹਾਂ। ਇਹ ਨਹੀਂ ਕਿ ਸਾਡੇ ਕੋਲੇ ਕੋਈ ਇੱਕ ਪੱਖ ਪਹੁੰਚ ਗਿਆ ਤੇ ਅਸੀਂ ਉਸ ਨੂੰ ਉਭਾਰਿਆ, ਅਸੀਂ ਹਰ ਪੱਖ ਲੈ ਕੇ ਚੱਲਦੇ ਹਾਂ। ਔਰ ਇਹਦੇ ਨਾਲ ਇਹ ਵੀ ਸਾਫ਼ ਹੁੰਦਾ, ਜਿਸ ਤਰ੍ਹਾਂ ਦੇ ਕਈ ਸ਼ੰਕੇ ਖੜੇ ਹੋ ਰਹੇ ਸੀ ਕਿ ਕੀ ਬਾਬਾ ਗੁਰਵਿੰਦਰ ਸਿੰਘ ਨੇ ਕਿਤੇ ਖੁਦ ਨੂੰ ਸੱਟਾਂ ਤਾਂ ਨਹੀਂ ਮਾਰ ਲੀਆਂ ਕਿ ਕ੍ਰਾਸ ਪਰਚਾ ਦਰਜ ਕਰਵਾਇਆ ਜਾਵੇ, ਇਸ ਤਰ੍ਹਾਂ ਵੀ ਬਹੁਤ ਮਾਮਲਿਆਂ ਦੇ ਵਿੱਚ ਹੁੰਦਾ ਹੈ, ਹੁੰਦਾ ਰਿਹਾ, ਸ਼ਾਇਦ ਹੁੰਦਾ ਵੀ ਰਹੇ, ਪਰ ਸੀਸੀਟੀਵੀ ਫੁਟੇਜ ਜਿਹੜੇ ਕੈਮਰੇ ਤੀਜੀ ਅੱਖ ਜਿਹੜੀ ਲੱਗ ਚੁੱਕੀ ਹੈ ਉਹ ਸਭ ਸੱਚ ਜਿਹੜਾ ਪਕੜ ਲੈਂਦੀ ਹੈ, ਉਹ ਸੱਚਾਈ ਫੜ ਲੈਂਦੀ ਹੈ ਕਿ ਸੱਚ ਕੀ ਸੀ, ਮਾਮਲੇ ਦੀ ਗਹਿਰਾਈ ਆ ਜਿਹੜੀ ਉਹ ਕੀ ਸੀ। ਹਰ ਜਗ੍ਹਾ ਸੀਸੀਟੀਵੀ ਫੁਟੇਜ ਲੱਗੀ ਹੈ ਤੇ ਫੁਟੇਜ ਬਿਲਕੁਲ ਇਹ ਫੜ ਲੈਂਦੀ ਹੈ ਕਿ ਅਸਲ ਜਿਹੜਾ ਵਜ੍ਹਾ, ਅਸਲ ਕਾਰਨ ਕੀ ਨੇ, ਤੇ ਉਹਨਾਂ ਅਸਲ ਕਾਰਨਾਂ ਤੇ ਇਹ ਜਿਹੜਾ ਹੁਣ ਕ੍ਰਾਸ ਪਰਚਾ ਹੋ ਗਿਆ। ਮਾਮਲਾ ਪੁਲਿਸ ਕੋਲੇ ਹੈ, ਪੁਲਿਸ ਇਸ ਦੀ ਹੋਰ ਅੱਗੇ ਤਫਤੀਸ਼ ਕਰੇਗੀ ਔਰ ਫਿਰ ਜਿਹੜੀ ਅੱਗੇ ਇਸ ਤੇ ਕਾਰਵਾਈ ਕਾਨੂੰਨਨ ਤੌਰ ਤੇ ਜਿਹੜੀ ਹੋਣੀ ਹੈ ਉਹ ਤਾਂ ਹੋਣੀ ਹੀ ਹੈ। ਤਾਂ ਹੁਣ ਸੁਖਨਾਜ ਸਿੰਘ, ਡੀਐਸਪੀ ਸੁਖਨਾਜ ਸਿੰਘ ਕੀ ਕਹਿ ਰਹੇ ਨੇ, ਉਹਨਾਂ ਦੀ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ।
ਬੀਤੇ ਦਿਨ ਦੋ ਦਿਨ ਪਹਿਲਾਂ ਇੱਥੇ ਇੱਕ ਲੜਾਈ ਝਗੜਾ ਹੋਇਆ ਸੀ, ਜਿਸ 'ਚ ਗੋਲੀ ਵੀ ਚੱਲੀ ਸੀ, ਜਿਹਦੇ ਲਈ ਅਸੀਂ ਪਚਾਨਵੇਂ number F I R under section ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ 'ਚ ਅਸੀਂ ਰਜਿਸਟਰ ਕੀਤੀ ਸੀ। ਉਹ 'ਚ ਅਸੀਂ ਸੈਕੰਡ ਪਾਰਟੀ ਦੇ ਬਿਆਨ ਤੇ ਕੱਲ ਕ੍ਰਾਸ ਕੇਸ ਵੀ ਰਜਿਸਟਰ ਕਰ ਲਿਆ। ਕ੍ਰਾਸ ਕੇਸ ਹੋਇਆ ਜੀ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀ ਐਨ ਐਸ। ਤੇ ਕ੍ਰਾਸ ਕੇਸ ਤਿੰਨ ਬੰਦਿਆਂ ਦੇ ਖਿਲਾਫ ਹੋਇਆ ਹਾਲ ਦੀ ਘੜੀ ਰਜਿਸਟਰ, ਜਿਹੜੇ ਗੁਰਵਿੰਦਰ ਬਾਬਾ ਸੀ ਉਹਦੇ ਬਿਆਨ ਤੇ ਉਹਨਾਂ ਦੇ ਬ੍ਰਦਰ ਇਨ ਲਾਅ ਰਮਨਜੋਤ ਤੇ ਜਿਹੜੇ ਦੋ ਬੰਦੇ ਬਾਈ ਨੇਮ ਉਹਨਾਂ ਨੇ ਲਿਖਾਏ ਨੇ, ਇੱਕ ਸਤਵੀਰ ਸਿੰਘ ਹੈ ਚਨਾਰਥਲ ਦਾ ਤੇ ਇੱਕ ਜਸਪਾਲ ਸਿੰਘ ਹੈ ਰਜਿੰਦਰਗੜ੍ਹ ਦਾ ਤੇ ਕੁਛ ਵਿੱਚ ਅਣਪਛਾਤੇ ਵਿਅਕਤੀ। ਇਹਦੇ ਚੋਂ ਹੁਣ ਅਸੀਂ ਜਿਹੜਾ main case, main F I R ਹੈ, ਉਹਦੇ ਚ ਅਸੀਂ ਦੋ ਬੰਦਿਆਂ ਦੇ ਬਾਈ ਨੇਮ ਐਫ ਆਈ ਆਰ ਸੀ, ਉਹਨਾਂ ਚੋਂ ਇੱਕ ਪ੍ਰਭਦੀਪ ਸਿੰਘ ਜਿਹੜਾ ਗੁਰਵਿੰਦਰ ਖੇੜੀ ਬਾਬੇ ਦਾ ਕਜ਼ਨ ਸੀਗਾ, ਉਹਨੂੰ ਅਰੈਸਟ ਕਰ ਲਿਆ ਤੇ ਕ੍ਰਾਸ ਕੇਸ ਦੇ ਵਿੱਚ ਅਸੀਂ ਸਤਵੀਰ ਤੇ ਜਸਪਾਲ ਉਹਨਾਂ ਨੂੰ ਅਰੈਸਟ ਕਰ ਲਿਆ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਨਾਂ ਤੋਂ?
ਅਹ ਨਹੀਂ ਹਲੇ ਜੀ, ਅੱਜ ਅਸੀਂ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲਈ ਭੇਜਿਆ। ਕੋਰਟ ਤੋਂ ਅਸੀਂ ਇੱਕ ਵਾਰ ਰਿਮਾਂਡ ਲੈ ਕੇ ਫਿਰ ਅੱਗੇ।
ਕੀ ਮੁੱਢਲੀ ਪੜਤਾਲ ਸਾਹਮਣੇ ਆਇਆ, ਕੀ ਕਾਰਨ ਰਿਹਾ ਲੜਾਈ ਦਾ?
ਮੁੱਢਲੀ ਪੜਤਾਲ ਗੱਲ ਇਹ ਹੈ ਜੀ, ਜਿਹੜਾ ਪਹਿਲਾਂ ਮੇਨ ਕੇਸ ਦੇ ਕੰਪਲੇਨੈਂਟ ਹੈਗੇ ਗੁਰਜੀਤ ਕੌਰ, ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀ ਗੁਰਵਿੰਦਰ ਸਿੰਘ ਉਹਨਾਂ ਨਾਲ ਪਿਛਲੇ ਸਾਲ। ਕੁਝ ਪਿਛਲੇ ਤਿੰਨ ਚਾਰ ਮਹੀਨੇ ਤੋਂ ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਚੱਲ ਰਿਹਾ ਸੀ ਤੇ ਗੁਰਵਿੰਦਰ ਦੀ ਵਾਈਫ ਜਿਹੜੀ ਗੁਰਜੀਤ ਕੌਰ ਦੀ ਬੇਟੀ ਹੈ ਸਾਹਿਬਜੋਤ ਕੌਰ, ਉਹ ਆਪਣੇ ਇੱਥੇ ਪੇਕੇ ਘਰ ਰਹਿ ਰਹੀ ਸੀ। ਪਰਸੋਂ ਜਦੋਂ ਜਿੱਦਣ ਲੜਾਈ ਹੋਈ ਹੈ, ਗੁਰਵਿੰਦਰ ਹੁਣੀ ਕੁਛ ਮਤਲਬ ਆਪਸ 'ਚ ਹੁਣ ਆਪ ਆਏ ਜਾਂ ਇਹਨਾਂ ਦੇ ਬੁਲਾਏ ਤੇ ਆਏ, ਇਹ ਹਲੇ ਗੱਲ ਸਾਨੂੰ ਕਲੀਅਰ ਨਹੀਂ, ਪਰ ਇਹ ਆਹੀ ਗੱਲ ਕਰਨ ਆਏ ਸੀ, ਉਹ ਡਿਸਪਿਊਟ ਨੂੰ ਆਪਣਾ ਰਿਜ਼ੋਲਵ ਕਰਨ ਆਏ ਸੀ। ਉਹ ਜਦੋਂ ਇਹ ਗੱਲਾਂ ਕਰ ਰਹੇ ਸੀ, ਉਸ ਦੌਰਾਨ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੱਕ ਧਿਰ ਵੱਲੋਂ ਗੋਲੀ ਚਲਾਈ ਗਈ ਜੋ ਗੁਰਜੀਤ ਕੌਰ ਉਹਨਾਂ ਦੇ ਪੈਰ ਤੇ ਵੱਜੀ। ਉਹ ਜਿਵੇਂ ਨਾਲ ਹਰ ਦੋਨਾਂ ਪਾਸੇ ਦੋ ਦੋ ਚਾਰ ਚਾਰ ਬੰਦੇ ਸੀਗੇ। ਇਹਨਾਂ ਦੀ ਪਹਿਲਾਂ ਉੱਥੇ ਘਰ ਦੇ ਬਾਹਰ ਲੜਾਈ ਹੋਈ। ਉਸ ਤੋਂ ਬਾਅਦ ਜਦੋਂ ਇਹ ਫਿਰ ਹਸਪੀਟਲ ਦਾਖਲ ਹੋਣ ਗਏ, ਉਦੋਂ ਗੁਰਜੀਤ ਕੌਰ ਪਾਰਟੀ ਉਹਨਾਂ ਵੱਲੋਂ ਅ, ਗੁਰਵਿੰਦਰ ਬਾਬੇ ਦੇ ਵਿੱਚ ਲਿਆ ਕੇ ਬਹੁਤ ਤੇਜ਼ ਗੱਡੀ ਮਾਰੀ ਗਈ ਵਿੱਚ, ਤੇ ਉਸ ਤੇ ਉੱਥੇ ਵੀ ਹਸਪੀਟਲ ਦੇ ਬਾਹਰ ਵੀ ਇਹਨਾਂ ਦੀ ਲੜਾਈ।
ਸਰ, ਜਿਹਨਾਂ ਕਿੰਨਿਆਂ ਦੇ ਖਿਲਾਫ ਮਾਮਲਾ ਦਰਜ ਹੈ ਟੋਟਲ?
ਦੇਖੋ ਜੀ, ਮੇਨ ਜਿਹੜਾ ਮੇਨ ਪਚਾਨਵੇਂ ਨੰਬਰ ਐਫ ਆਈ ਆਰ ਚ ਜਿਹੜਾ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਤੇ ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ ਚਾਰ ਪੰਜ ਅਣਪਛਾਤੇ ਹੈ ਜੀ। ਜਿਹੜਾ ਕ੍ਰਾਸ ਕੇਸ ਚ ਹਾਲ ਦੀ ਘੜੀ ਤਿੰਨ ਬੰਦਿਆਂ ਦੇ ਬਾਈ ਨੇਮ ਹੈ ਜੀ ਤੇ ਬਾਕੀ ਅਣਪਛਾਤੇ ਵਿਅਕਤੀ ਨੇ ਚਾਰ। ਜੀ, ਸਾਡੇ ਬੀਤੇ ਦਿਨ ਦੋ ਦਿਨ ਪਹਿਲਾਂ ਇੱਥੇ ਇੱਕ ਲੜਾਈ ਝਗੜਾ ਹੋਇਆ ਸੀ ਜਿਸ 'ਚ ਗੋਲੀ ਵੀ ਚੱਲੀ ਸੀ, ਜਿਹਦੇ ਲਈ ਅਸੀਂ ਪਚਾਨਵੇਂ ਨੰਬਰ।